ਸਰ, ਇਹ ਤੇ ਜ਼ਬਰਦਸਤੀ ਧੱਕੇਸ਼ਾਹੀ ਕਰਨ ਦੇ ਤੁਸੀਂ। ਭੈਣ ਚੋ, ਸਾਰੀ ਸਾਰੀ ਦੁਨੀਆ ਜਾ ਰਹੀ ਹੈਲਮਟ।
ਸ਼੍ਰੀਮਾਨ ਜੀ, ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਦੱਸਾਂ, ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਕਹੂੰਗਾ ਗਾਲ ਕੱਢਣ ਦੇ ਤੁਸੀਂ ਹੈ ਹੈ ਤੁਸੀਂ ਦੱਸ ਤੁਸੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਲਾਨ ਕਰਤਾ ਜੀ, ਹੈਲਮਟ ਨਹੀਂ ਪਾਇਆ ਤੁਸੀਂ, ਤੁਹਾਡਾ ਚਲਾਨ ਕੀਤਾ।
ਹਾਂ, ਸਾਰੀ ਦੁਨੀਆ ਹੈਲਮਟ। ਗਾਲ ਨਹੀਂ ਤੁਹਾਨੂੰ ਨਹੀਂ ਕੱਢਣ ਦਿਆਂ। ਹੋਰ ਕੀ ਆ? ਇਹ ਜ਼ਬਰਦਸਤੀ ਵਾਲੀ ਗੱਲ ਹੈਗੀ ਆ। ਮੈਂ ਤੁਹਾਨੂੰ ਕਹਿੰਦਾ, ਮੈਂ ਬੈਂਕ ਚੋਂ ਨਿਕਲਿਆ ਹੈ। ਮੈਂ ਨਹੀਂ ਪਾਉਣਾ ਯਾਰ।
ਨਹੀਂ, ਨਾ ਪਾਓ, ਨਾ ਪਾਓ।
ਹੈ
ਸਰ, ਲੱਗਦਾ ਇਸ ਤਰ੍ਹਾਂ ਪ੍ਰਸ਼ਾਸਨ ਨੂੰ ਅੱਗੇ ਗਾਲਾਂ ਕੱਢ ਸਕਦੇ ਅਸੀਂ?
ਦੱਸੋ ਜੀ, ਦਿਓ ਜਵਾਬ।
ਲੱਗਦਾ ਸਰ ਅਸੀਂ ਪ੍ਰਸ਼ਾਸਨ ਨੂੰ ਅੱਗੇ-
ਸਰ, ਬਾਕੀ ਪ੍ਰਸ਼ਾਸਨ ਕਿੱਥੇ ਸੁੱਤਾ ਹੈਗਾ ਜਦੋਂ ਸਨੈਚਿੰਗ ਹੁੰਦੀ ਹੈ? ਹੈ ਇੱਥੇ ਮਰਡਰ ਹੁੰਦਾ ਪਿਆ, ਉਹ ਕਿਉਂ ਨਹੀਂ ਪ੍ਰਸ਼ਾਸਨ ਵੇਖਦਾ ਪਿਆ ਹੈਗਾ?
ਨਹੀਂ, ਉਹ ਸਰ ਇਹ ਟ੍ਰੈਫਿਕ ਦੀ ਡਿਊਟੀ ਅਲੱਗ ਹੈ, ਉਹਨਾਂ ਦੀ ਡਿਊਟੀ ਅਲੱਗ ਹੈ ਜੀ।
ਇਹ ਟ੍ਰੈਫਿਕ ਇਹਨਾਂ ਦੀ ਸਨੈਚਿੰਗ ਇਹਨਾਂ ਦੇ ਹੱਥੋਂ ਨਿਕਲਦੇ ਆ, ਉਹ ਕਿਉਂ ਨਹੀਂ ਫੜੇ ਜਾਂਦੇ ਆ?
ਪਰ ਸਰ, ਲੱਗਦਾ ਤੁਸੀਂ ਪ੍ਰਸ਼ਾਸਨ ਨੂੰ ਗਾਲਾਂ ਕੱਢ ਰਹੇ ਹੋ ਜੀ?
ਪ੍ਰਸ਼ਾਸਨ ਨਹੀਂ, ਪ੍ਰਸ਼ਾਸਨ ਸੁੱਤਾ ਪਿਆ ਹੈਗਾ ਜੀ। ਪ੍ਰਸ਼ਾਸਨ ਕਾਹਦਾ ਹੈਗਾ ਜੀ?
ਤੇ ਗਾਲਾਂ ਕੱਢ ਸਕਦੇ ਹਾਂ ਜੀ ਅਸੀਂ?
ਹਾਂਜੀ, ਗਾਲਾਂ ਕਿਸ ਚੀਜ਼ ਦੀ ਕੱਢਣ ਦੇ ਹੈਗੇ?
ਗਾਲਾਂ ਕੱਢ ਸਕਦੇ ਹਾਂ ਜੀ ਅਸੀਂ ਪ੍ਰਸ਼ਾਸਨ ਤੁਸੀਂ ਜੇਕਰ ਕੋਈ ਸਰ ਇਹ ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਜੀ?
ਤੁਸੀਂ ਧੱਕੇਸ਼ਾਹੀ ਕਰਨ ਦੇ ਹੈ। ਮੈਂ ਕਹਿੰਦਾ ਮੇਰਾ ਸਿਰ ਹੈਗਾ, ਮੈਂ ਥੱਲੇ ਦੇ ਦੇਵਾਂ ਗੱਡੀ ਦੇ।
ਸਰ, ਲੱਗਦਾ ਨਹੀਂ ਪ੍ਰਸ਼ਾਸਨ ਸਾਡੀ ਰਾਖੀ ਲਈ ਬੈਠਾ ਜੇਕਰ ਹੈਲਮਟ ਪਾਉਣ ਲਈ?
ਕੋਈ ਰਾਖੀ ਨਹੀਂ ਹੁੰਦੀ ਪਈ। ਕਿਸ ਚੀਜ਼ ਦੀ ਰਾਖੀ ਕਰਦੇ ਪਏ ਹੋ?
ਜੇ ਸਰ ਹੈਲਮਟ ਪਾਉਣ ਲਈ ਕਹਿ ਤਾਂ ਤੁਸੀਂ ਕਹਿ ਰਹੇ ਹੋ ਮੈਂ ਸਿਰ ਗੱਡੀ ਥੱਲੇ ਦੇ ਦਾਂਗਾ ਜੀ।
ਹੈਂ, ਬਿਲਕੁਲ ਕਹਿ ਰਿਹਾ ਮੈਂ।
ਕੀ ਲੱਗਦਾ ਫਿਰ ਤੁਸੀਂ ਪ੍ਰਸ਼ਾਸਨ ਨੂੰ ਅੱਗੋਂ ਗਾਲਾਂ ਕੱਢ ਰਹੇ ਹੋ?
ਹੈਂ, ਪ੍ਰਸ਼ਾਸਨ ਕਿਸ ਚੀਜ਼ ਦਾ ਸਹੂਲਤ ਦੇ ਰਿਹਾ ਸਾਨੂੰ? ਕਿਸ ਚੀਜ਼ ਦੀ ਸਹੂਲਤ ਦੇ ਰਿਹਾ ਹੈਗਾ?
ਪਵਨ ਜੀ, ਕਾਹਦਾ ਚਲਾਨ ਕੱਟਿਆ ਜੀ ਤੁਸੀਂ?
ਹੈਲਮਟ ਦਾ ਜੀ।
ਜੀ, ਅੱਗੋਂ ਗਾਲਾਂ ਵੀ ਕੱਢੀਆਂ ਜਾ ਰਹੀਆਂ, ਰਿਕਾਰਡ ਹੈਗੇ ਆ ਜੀ।
ਆਹ ਮਿਸਬਿਹੇਵ ਦਾ ਪਾਤਾ ਜੀ, ਮਿਸਬਿਹੇਵ ਦਾ ਨਾਲ ਪਾਤਾ ਜੀ।
ਕੰਮ ਕਰਦਾ ਪਿਆ ਹੈਲਮਟ ਦਾ ਚਲਾਨ ਕਰਾਂਗੇ ਬਸ।
ਲਿਖਾ ਕੇ ਰੱਖੋ ਨਾ ਫਿਰ ਡਾਕਟਰ ਤੋਂ, ਡਾਕਟਰ ਤੋਂ ਭਾਈ ਲਿਖਾ ਕੇ ਨਹੀਂ
ਸਰ, ਮੇਰੇ ਕੋਲ ਮੈਂ ਹਸਪੀਟਲ 'ਚ ਕੰਮ ਕਰਦਾ ਹੈਗਾ।
ਤੇ ਲਿਖਾ ਕੇ ਰੱਖੋ ਫਿਰ ਤੁਸੀਂ ਤਾਂ ਸਿਆਣੇ ਬੰਦੇ ਜਾਂ ਫਿਰ ਲਿਖਾਓ ਨਾ।
ਹਾਂਜੀ
ਐਮਬੀ ਪੇ ਡਾਕਟਰ ਕੋਲ ਲਿਖਾ ਲਓ, ਮੈਂ ਹੈਲਮਟ ਨਹੀਂ ਪਾ ਸਕਦਾ। ਆਹ ਮੁੰਡਾ ਆਇਆ ਚਲਾਨ ਕਰਨੇ ਆ ਜਾ। ਹਾਂ,
ਸਰ, ਇਹ ਗੱਲ ਕਰ ਲਓ ਤੁਸੀਂ। ਇੱਕ ਮਿੰਟ ਸਰ, ਇਹ ਗੱਲ ਕਰ ਲਓ ਪਹਿਲੇ ਤੁਸੀਂ। ਰਾਹੁਲ ਵਰਮਾ।
ਠੀਕ ਹੈ ਜੀ, ਜੇ ਮੈਂ ਕਰਾ ਦਿੰਦਾ।
ਜੀ ਪਵਨ ਜੀ, ਅ, ਇੱਥੇ ਇੱਕ ਨਾਕਾ ਲਗਾਇਆ ਗਿਆ ਸਪੈਸ਼ਲ, ਉਹਦੇ ਬਾਰੇ ਥੋੜਾ ਦੱਸੋ ਜੀ।
ਹਾਂਜੀ, ਨਾਵਲਟੀ ਚੌਂਕ ਹੈ ਜੀ।
ਹਾਂਜੀ।
ਨਾਵਲਟੀ ਚੌਂਕ ਹੈ। ਸਾਡੇ ਸੀਪੀ ਸਾਹਿਬ ਵੱਲੋਂ ਤੇ ਆਪਣਾ ਡੀ ਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਤੇ ਏਸੀਪੀ ਟ੍ਰੈਫਿਕ ਸਾਹਿਬ ਵੱਲੋਂ ਹਦਾਇਤਾਂ ਮੁਤਾਬਕ ਕਿ ਜਿਨ੍ਹਾਂ ਨੇ ਹੈਲਮਟ ਨਹੀਂ ਪਾਏ, ਜਿਨ੍ਹਾਂ ਨੇ ਕਿੰਨਣ ਦਾ ਆਪਣਾ ਕੋਈ ਵੀ ਫੈਂਸ ਦੀ ਗਲਤੀ ਕਰਦਾ ਵਾ, ਉਹਦੇ ਚਲਾਨ ਕੀਤੇ ਜਾਂਦੇ ਆ ਜੀ।
ਹੂੰ ਹੂੰ ਸਰ, ਇੱਥੇ ਇੱਕ ਨੌਜਵਾਨ ਨਾਲ ਬਹਿਸ ਵੀ ਹੋਈ ਸੀਗੀ।
ਉਹ ਬਹਿਸ ਹੋਈ ਜੀ, ਉਹਨਾਂ ਦਾ ਚਲਾਨ ਕਰ ਦਿੱਤਾ ਗਿਆ ਹੈ ਜੀ।
ਕੀ ਬਹਿਸ ਹੋਈ ਸੀ ਸਰ, ਕੀ ਕਾਰਨ ਸੀ
ਹਾਂ, ਕੀ ਕਹਿ ਰਹੇ ਸੀਗੇ?
ਉਹਨਾਂ ਨਾਲ ਬਹਿਸ ਇਹ ਹੋਈ ਕਿ ਉਹਨਾਂ ਨੂੰ ਆਖਿਆ ਤੁਸੀਂ ਹੈਲਮਟ ਨਹੀਂ ਪਾਇਆ, ਉਹਨਾਂ ਨੇ ਅੱਗੋਂ ਥੋੜੀ ਜਿਹੀ ਬਦਤਮੀਜ਼ੀ ਜੀ ਕੀਤੀ।
ਜੀ?
ਹਾਂਜੀ, ਉਹਨਾਂ ਦਾ ਨਾਲ ਮਿਸਬਿਹੇਵ ਦਾ ਤੇ ਨਾਲ ਹੈਲਮਟ ਦਾ ਚਲਾਨ ਕਰ ਦਿੱਤਾ ਗਿਆ।
ਸਰ, ਪ੍ਰਸ਼ਾਸਨ ਵੀ ਧੁੱਪੇ ਡਿਊਟੀ ਕਰਦਾ, ਅੱਗੋਂ ਉਹਨਾਂ ਵੱਲੋਂ ਗਾਲਾਂ ਵੀ ਕੱਢੀਆਂ ਗਈਆਂ ਸੀਗਾ ਜੀ।
ਹਾਂਜੀ, ਉਹਨਾਂ ਦਾ ਚਲਾਨ ਕਰ ਦਿੱਤਾ, ਨਾਲ ਮਿਸਬਿਹੇਵ ਪਾ ਦਿੱਤਾ ਗਿਆ ਜੀ।
ਤੇ ਚਲਾਨ ਅ, ਆਪਾਂ ਹੈਲਮਟ ਪਾਉਂਦੇ ਸਰ ਆਪਣੀ ਜਾਨ ਤੋਂ ਬਚਣ ਵਾਸਤੇ।
ਹਾਂ- ਹਾਂਜੀ ਸ਼੍ਰੀਮਾਨ ਜੀ, ਇਹ ਸਾਡੇ ਸੇਫਟੀ ਵਾਸਤੇ ਹੈ ਜੀ।
ਹੂੰ
ਆਪਾਂ ਸਮਝਾਇਆ ਵੀ ਜਾਂਦਾ ਹੈ ਜੀ ਇਹਨਾਂ ਨੂੰ ਕਿ ਇਹਨਾਂ ਦਾ ਇਹ ਹੈਲਮਟ ਦੀ ਗਲਤੀ ਨਾ ਕਰੋ, ਹੈਲਮਟ ਜ਼ਰੂਰ ਪਾਓ।
ਹੁਣ ਅੰਮ੍ਰਿਤਸਰ ਵਾਸੀਆਂ ਨੂੰ ਕੋਈ ਮੈਂ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਹਾਂਜੀ, ਹੈਲਮਟ ਜ਼ਰੂਰ ਪਾ ਕੇ ਜਾਓ ਜੀ।
ਹੂੰ, ਠੀਕ।